ਗੱਡੀ ਦਾ ਹਾਲ ਤੇ ਮੈਡਮ ਨੇ ਕੀਤੀ ਆ ਮੈਚਿੰਗ। ਆਹ ਦੇਖ ਲਓ, ਅਮਰੂਦ ਵੱਲ ਨੂੰ ਹੋ ਗਏ ਹੁਣ ਦੋਨੋਂ ਜਾਣੇ, ਧਿਆਨ ਨਾਲ। ਹਾਏ, ਐਡਾ ਵੱਡਾ ਭਾਈ। ਗੱਡੀ ਦਾ ਹਾਲ, ਪਿਛਲੇ ਵਲੌਗ 'ਚ ਧੋਣੀ ਸੀ ਆਪਾਂ ਤੇ ਹੁਣ ਧੋਣ ਲੱਗੇ ਆ। ਮੈਟ ਕੱਢੇ ਆ ਬਾਹਰ ਕਿਉਂਕਿ ਜਾਣਾ simmu ਦਾ ਪੇਪਰ ਹੈ faridkot ਤੇ ਉਹਨੂੰ ਛੱਡ ਕੇ ਆਵਾਂਗੇ। ਛੱਤ ਦਾ ਹੀ ਬੁਰਾ ਹਾਲ ਹੋਇਆ ਪਿਆ। ਵਾਹਿਗੁਰੂ। ਹੈਲੋ, ਹਾਂਜੀ, ਕਿੱਦਾਂ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਨਮਸਤੇ। ਕਰਦੇ ਹਾਂ ਵਲੌਗ ਸ਼ੁਰੂ। ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ, ਮੈਂ ਵੀ ਬਿਲਕੁਲ ਠੀਕ, ਚੜ੍ਹਦੀ ਕਲਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਤੇ ਹੁਣ ਕਰਦੇ ਆਪਾਂ ਵਲੌਗ ਸ਼ੁਰੂ। ਅਸੀਂ ਰੈਡੀ ਹੋ ਚੁੱਕੇ ਹਾਂ। simmu ਦਾ ਹੈ ਪੇਪਰ faridkot, ਪਰਸੋਂ ਦਾ ਪੇਪਰ ਹੈ ਤੇ ਅੱਜ ਐਤਵਾਰ ਸੀਗਾ, ਮੈਂ ਫ੍ਰੀ ਸੀਗਾ, ਮੈਂ ਕਿਹਾ ਚੱਲ ਛੱਡ ਆਉਂਦੇ ਹਾਂ ਤੇ ਪਰਸੋਂ ਮੰਮੀ ਜਾਂ ਬ੍ਰਦਰ ਲੈ ਆਊਗਾ ਜਾ ਕੇ। ਤੇ ਰੈਡੀ ਹੋ ਚੁੱਕੇ ਸੀਗੇ ਤੇ 12, 12:15 ਵੱਜ ਚੁੱਕੇ ਆ ਤੇ ਬਸ ਚੱਲਦੇ। ਗੱਡੀ ਵੀ ਆਪਾਂ ਧੋ ਲਈ ਸੀਗੀ, ਚੰਗੀ ਤਰ੍ਹਾਂ ਸਾਫ਼ ਕਰ ਲਈ ਤੇ ਕਰਦੇ ਵਲੌਗ ਅੱਗੇ ਸ਼ੁਰੂ ਤੇ ਬਣੇ ਰਹੋ ਵਲੌਗ ਦੇ ਨਾਲ। ਇੱਧਰ ਫਿਰਦੀ ਆ ਮੈਗੂ, ਸਾਰੀ ਲਿਬੜੀ ਪਈ ਆ। ਚੱਲ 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 ਚੱਲ, ਆਏ ਚੱਲ ਆਏ, ਭੱਜ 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 ਭੱਜ। ਤੇ ਗੱਡੀ ਸਾਫ਼ ਕੀਤੀ ਪਈ ਆ ਪੂਰੀ। ਆਇਆ ਮੈਗੂ, ਚੱਲੀ ਓਏ, ਆਏ ਭੱਜ। ਲਓ ਜੀ, ਇਹ ਵੀ ਰੈਡੀ ਆ। ਹਾਂ, ਉਹ ਜਾਏ, ਉਹ ਬਾਕੀਆਂ ਦੇ ਕੱਲ ਨੂੰ ਜਾਵਾਂਗੇ ਸ਼ਾਇਦ।
ਚੱਲ ਚੱਲੀਏ ਫਿਰ, ਕਿੱਥੇ ਜਾਣਾ ਹੁਣ?
ਚਲੋ। ਲਓ ਜੀ, ਲੱਗੇ ਆ ਨਿਕਲਣ ਤੇ ਮੈਡਮ ਵੀ ਰੈਡੀ ਹੋ ਚੁੱਕੀ ਹੈ ਤੇ ਮੈਡਮ ਨੇ ਕੀਤੀ ਆ ਮੈਚਿੰਗ ਮੇਰੀ ਸ਼ਰਟ ਦੇ ਨਾਲ ਸ਼ਰਟ। ਅੱਜ ਸੂਟ ਤਾਂ ਪਾਇਆ ਨਹੀਂਗਾ, ਗਰਮੀ ਹੋ ਗਈ ਨਾ।
ਤੁਸੀਂ ਕੀਤੀ ਹੈ ਮੈਚਿੰਗ, ਮੈਂ ਨਹੀਂ ਕੀਤੀ। ਗਰਮੀ ਹੋ ਗਈ। ਖੋਲ ਲਈਏ ਮੈਂ ਖੋਲ।
ਤੇ ਖੋਲ ਲਾ, ਖੋਲ। ਤੇ ਲੱਗ ਚੱਲ ਪਏ ਅਸੀਂ। ਬਸ ਆਪਣੇ ਤੇਲ ਮੈਂ ਕੱਲ ਪਵਾ ਲਿਆ ਸੀਗਾ ਡੀਜ਼ਲ ਇਹਦੇ 'ਚ ਤੇ ਹਵਾ ਭਰਵਾਉਣੀ ਆ ਬਸ। ਹਵਾ ਭਰਵਾ ਕੇ ਤੇ ਸਿੱਧਾ ਫਿਰ ਜਾਣਾ ਪਹਿਲਾਂ ਭੈਣ ਕੋਲੇ ਤੇ ਫਿਰ ਉਸ ਤੋਂ ਬਾਅਦ ਸਿੱਧਾ faridkot। ਇਹਨੂੰ ਛੱਡ ਕੇ ਆਪਾਂ ਮੁੜ ਆਵਾਂਗੇ ਵਾਪਸ ਤੇ ਪਰਸੋਂ ਲੈ ਆਵਾਂਗੇ ਇਹਨੂੰ। ਆਪਣੇ ਤਿੰਨ ਚਾਰ ਵਲੋਗ ਹੋ ਗਏ ਹੈਗਾ ਸਹੁਰਿਆਂ ਦੇ, faridkot ਦੇ।
ਹਾਂ।
ਮੰਮੀ ਰਹਿਣਾ ਵੀ ਯੋਗਾ ਜਾਂਦੇ ਨਾ।
ਲਓ ਜੀ, ਗੱਡੀ 'ਚ ਹੋ ਗਿਆ ਕੰਮ ਸ਼ੁਰੂ ਨੇਲ ਪੋਲਿਸ਼ ਦਾ।
ਓਏ ਹੋਏ, ਕਿਉਂ ਮੈਨੂੰ ਲਾ ਲੈਣ ਦੋ।
ਤੇ ਲਾ ਲਾ ਤੂੰ, ਨਾਲ ਦੀ ਨਾਲ ਰੱਖਤੀ। ਚੱਲ ਲਾ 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 ਲਾ। ਕਿੰਨੂਆਂ ਦੇ ਬਾਗ ਲੱਗੇ ਆ ਤੇ ਇੱਥੋਂ ਅਸੀਂ ਕਿੰਨੂ ਲਏ ਆ 2 ਕਿਲੋ। ਭੈਣ ਦੇ ਘਰ ਆ ਗਏ ਸੀਗੇ, ਬੈਠੇ ਆ ਹੁਣ। ਯੋ ਬੇਬੀ ਯੋ। ਲਓ ਜੀ, ਪਹੁੰਚ ਗਏ ਘਰ ਨੂੰ। ਆਹ ਦੇਖ ਲਓ, ਅਮਰੂਦ ਵੱਲ ਨੂੰ ਹੋ ਗਏ ਹੁਣ ਦੋਨੋਂ ਜਾਣੇ, ਧਿਆਨ ਨਾਲ।
ਪਤੰਗ ਪਾੜਤਾ।
ਕਹਿੰਦੇ ਦੋ ਲੱਗੇ, ਦੋਨੇ ਤੋੜ।
ਆਵਲੇ।
ਕੋਈ ਨਹੀਂ ਘਰੇ।
ਨਹੀਂ, ਆਓ ਮੇਰੇ ਅੱਗੇ ਵੇਖ।
ਅੱਛਾ, ਉਹ ਚਿੱਟੇ ਜਿਹੇ।
ਹਾਂ, ਉਹ ਤੋੜ।
ਨਾ
ਤੂੰ ਨੀਂਦ ਪਾਈ ਜਾਂਦੀ ਆ।
ਲੈ, ਉਹ ਵੀ ਸਿੱਟਤਾ।
ਇੱਕ ਤੇਰੇ ਭਾਜੀ ਨੂੰ ਵੀ ਦੇ ਬਈ ਤੋੜ ਕੇ।
ਰਹਿਣ ਦੇ, ਮੈਂ ਨਹੀਂ ਖਾਣਾ।
ਨਹੀਂ, ਉਹ ਦੋ ਤੋੜਾਂਗੇ ਆਪਾਂ।
ਜਾਪਾਨੀ ਤਲਾਮ ਨਾਲ। ਜਾਪਾਨੀ ਤਲਾਮ। ਹੁਣ ਮੈਗੀ ਖਾਈ ਜਾਂਦੇ ਆ। ਕਰਨ ਵੀ ਇੱਧਰ ਝਾਤੀ।
ਕਰਨ।
ਲੱਭੂ, ਜੱਸ, ਉਧਰ ਤਾਨੂ। ਆਹ ਕੁੱਕਰ ਲੁਕਦਾ ਸਕਦਾ।
ਕੁੱਤਾ।
ਹੁਣ ਮੈਡਮ ਨਾਲ ਆਏ ਆ ਬਾਜ਼ਾਰ, ਸੂਟ ਦਵਾਉਣੇ ਸੀ ਇਹਨੂੰ। ਚੱਲ ਠੀਕ ਆ। ਆ ਜੀ। ਕਹਿੰਦਾ ਮੇਰੀ ਰੀਲ ਬਣਾ, ਮੈਂ ਛਾਲਾਂ ਮਾਰਦਾ ਤੇ ਮੋਮੋਸ ਚੱਕ ਕੇ ਭੱਜਦਾ। ਸਾਰੇ ਵੇਖੀ।
ਕਹਿੰਦਾ
ਹਾਏ, ਐਡਾ ਵੱਡਾ ਭਾਈ।
ਤੇ ਆਈ ਕਿਹੜਾ?
ਮਿਲੇ।
ਲਓ ਜੀ, ਸ਼ਾਪ ਤੇ ਜਾ ਕੇ ਵੇਖਿਆ ਸੀਗਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਇਹ ਹੁਣ ਛਾਲਾਂ ਮਾਰ ਕੇ ਦਿਖਾਊਗਾ।
ਆ ਗਏ ਆ ਜੀ।
ਤੇ ਸੂਟ ਮਿਲੇ ਨਹੀਂ, ਉਹ ਕਹਿੰਦੇ ਬੁੱਧ ਜਾਂ ਸ਼ੁੱਕਰਵਾਰ ਸਾਨੂੰ ਫੇਰ ਦੁਬਾਰਾ ਆਉਣਾ ਪੈਣਾ।
ਮੇਨ ਬਾਜ਼ਾਰ, ਮੇਨ ਬਾਜ਼ਾਰ।
ਕੀ ਗੋਲਗੱਪੇ ਕੀ ਖਾਓਗੇ ਦੱਸੋ?
ਇਹਨੇ ਕਿਹੜੀ ਲਾ ਲਈ ਸੀਗੀ? ਇੱਥੇ ਆ ਨਾ, ਸਹੀ ਲੱਗੂਗਾ।
ਹਾਂ, ਨਹੀਂ ਖਾ।
ਇੱਥੇ ਆ, ਸਹੀ ਲੱਗੂਗਾ।
ਨਹੀਂ ਨਹੀਂ, ਉਹਨੂੰ ਬੁਲਾਉਣਾ ਮੈਂ ਬਾਈ ਨੂੰ, ਆਪਣੇ ਲਈ ਅੱਜ ਹੀ ਆ।
ਹੋਰ ਬੋਲ।
ਆਟੇ ਵਾਲੇ ਖਾਵਾਂਗੇ।
ਆ ਜਾਓ। ਲੈ ਖਾ।
ਪੱਗ ਸੇਮ ਸੇਮ ਬੰਨੀ ਆ ਨਾ ਆਪਾਂ।
ਹਾਂਜੀ, ਗੋਲ ਗੱਪੇ ਖਾ ਕੇ ਫ੍ਰੀ ਤੇ ਹੁਣ ਅਸੀਂ ਚੱਲੇ ਘਰ ਨੂੰ ਵਾਪਸ। ਸੂਟ ਇਕੱਠੇ ਇਕੱਠੇ ਨੇ ਲਈ ਸੀ।
ਪੱਗ ਜੀ ਇਹਨੇ ਲੈ ਕੇ ਦਿੱਤੀ ਸੀ, ਇਕੱਠੇ ਨੇ ਲਈ ਸੀ।
ਬੋਲ ਕੁਛ।
ਮੈਂ ਕਿਹਾ
ਸਾਡੇ ਵਾਲੇ ਖਿਲ ਕੇ ਖਿਲ ਕੇ ਕਹਿੰਦੇ ਆ, ਇਕੱਠੇ ਨਹੀਂ ਹੁੰਦੇ।
ਸਹੀ ਗੱਲ ਆ, ਲੋਕੀ ਇਕੱਠੇ ਹੋ ਕੇ ਆਉਂਦੇ ਬਾਜ਼ਾਰ। ਇਹ ਜੀ ਪਹਿਲਾਂ ਲੜਦੇ ਵੀ ਆਉਣ ਤੋਂ ਪਹਿਲਾਂ।
ਲੱਭੋ ਬਾਰੀ ਮਾਰ ਕੇ ਵਿਖਾਈ।
ਬਾਜੀ ਹਾਂ ਨਹੀਂ, ਜਗ੍ਹਾ ਘੱਟ ਆ।
ਉਹ ਖੁੱਲੀ ਜਗ੍ਹਾ।
ਨਹੀਂ, ਉਹ ਇੱਥੇ ਡਿੱਗੇ ਨੂੰ ਚੱਕਣਾ ਵੀ ਨਹੀਂ ਕਿਸੇ ਨੇ।
ਹੁਣ ਤਾਂ
ਕਹਿੰਦਾ ਪ੍ਰੋਗਰਾਮ ਤੇ ਜਾਏਗਾ। ਸਤਿ ਸ੍ਰੀ ਅਕਾਲ ਜੀ। ਆਪਣੇ ਜੀ ਲੰਗਰ ਲੱਗਾ ਜੀ,
ਅੱਗੇ ਲੋਕਾਂ ਲੰਗਰ ਲੱਗਾ।
ਇਹਨਾਂ ਨੂੰ ਲੰਗਰ ਖਵਾਓ ਪਹਿਲਾਂ।
ਆਪਾਂ ਹੀ ਲਾਇਆ ਜੀ।
ਆਹ ਤਾਂ ਕੜੀ ਡੁੱਲੀ ਪਈ, ਇਕੱਠੀ ਕਰ ਲੈਣਾ, ਲੰਗਰ ਵਾਲੀ ਸੀਗੀ।
ਸਤਿ ਸ੍ਰੀ ਅਕਾਲ ਜੀ। ਇਹ ਇੱਧਰ ਨੂੰ ਮੁੜ ਜਾਓ ਜੀ, ਗਾਂਹ ਰੋਡ ਨਿਕਲਦਾ ਮੇਨ ਰੋਡ ਤੇ।
ਲਓ ਜੀ, ਮੈਂ ਨਿਕਲ ਚੁੱਕਿਆ ਵਾਪਸ ਘਰ ਨੂੰ ਤੇ ਮੈਨੂੰ ਹੋ ਗਏ ਆਪਣਾ ਅੱਧਾ ਘੰਟਾ ਹੋ ਗਿਆ ਨਿਕਲੇ ਨੂੰ ਤੇ ਬਸ ਚੱਲਦਾ ਘਰ ਨੂੰ ਵਾਪਸ। ਤੇ ਆਊਗੀ ਆਪਣੀ ਪਰਸੋਂ ਭੇਜੂਗਾ ਮੈਂ ਆਕਾਸ਼ ਨੂੰ ਜਾਂ ਮੰਮੀ ਨੂੰ ਲੈਣ, ਛੋਟੇ ਬ੍ਰਦਰ ਨੂੰ, ਉਹ ਲਿਆਉਣਗੇ। ਪਰਸੋਂ ਪੇਪਰ ਹੈ ਤੇ ਮੇਰੇ ਤੋਂ ਤਾਂ ਆਇਆ ਨਹੀਂ ਜਾਣਾ। ਘਰੇ ਆ ਕੇ ਆਪਾਂ ਵਾਪਸ ਤੇ ਰੋਟੀ ਖਾ ਲਈ ਹੈ ਤੇ ਇਹ ਵਾਲਾ ਵਲੌਗ ਆਪਣਾ ਇੱਥੇ ਖਤਮ ਤੇ ਮਿਲਦੇ ਹਾਂ ਹੁਣ ਆਪਾਂ ਅੱਗੇ ਵਲੌਗ ਦੇ ਵਿੱਚ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। Good night, sweet dream, take care, bye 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 bye.